ਮਨ ਮੈਂ ਪ੍ਰੀਤ ਨਿਰੰਜਨ ਦਰਸ,
ਮਨ ਮੇ ਪ੍ਰੀਤ ਨਿਰੰਜਨ ਦਰਸ,
ਪਰ ਤ੍ਰੈ ਰੂਪ ਨ ਪੇਖੈ ਨੇਤਰ।
ਪਰਤੈ ਰੂਪ ਨ ਪੇਖੈ ਨੇਤਰ।
ਸਾਧ ਕੀ ਟਹਿਲ ਸੰਤ ਸੰਗ ਹੇਤ,
ਸਾਧ ਕੀ ਟਹਿਲ ਸੰਤ ਸੰਗ ਹੇਤ।
ਕਰਨ ਨ ਸੁਣੈ ਕਾਹੂ ਕੀ ਨਿੰਦਾ।
ਕਰਨ ਨ ਸੁਣੈ ਕਾਹੂ ਕੀ ਨਿੰਦਾ।
ਸਭ ਤੇ ਜਾਣੈ ਆਪਸ ਕੋ ਮੰਦਾ।
ਸਭ ਤੇ ਜਾਣੈ ਆਪਸ ਕੋ ਮੰਦਾ।
ਗੁਰ ਪ੍ਰਸਾਦ ਵਿਖਿਆ ਪਰਹਰੈ,
ਗੁਰ ਪ੍ਰਸਾਦ ਵਿਖਿਆ ਪਰਹਰੈ।
ਮਨ ਕੀ ਬਾਸਨਾ ਮਨ ਤੇ ਟਰੈ।
ਮਨ ਕੀ ਵਾਸਨਾ ਮਨ ਤੇ ਟਰੈ।
ਇੰਦਰੀ ਜਿਤ ਪੰਚ ਦੋਖ ਤੇ ਰਹਿਤ,
ਇੰਦਰੀ ਜਿਤ ਪੰਚ ਦੋਖ ਤੇ ਰਹਿਤ।
ਨਾਨਕ ਕੋਟ ਮਦੇ ਕੋ ਐਸਾ ਅਪਰਸ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਬਿਰਾਜਮਾਨ ਹੋ ਕੇ ਬੈਠੇ ਹਾਂ। ਗੁਰਮੁਖੋ, ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਮਨੁੱਖਾ ਸਰੀਰ ਮਿਲ ਜਾਣਾ, ਤੇ ਉਸ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਸੱਚੇ ਸਤਿਗੁਰੂ ਦਾ ਮਿਲ ਜਾਣਾ। ਕਿਉਂਕਿ ਕਰੋੜਾਂ ਲੋਕ ਨੇ ਜਿਨ੍ਹਾਂ ਨੂੰ ਮਨੁੱਖਾ ਸਰੀਰ ਤਾਂ ਮਿਲਿਆ, ਪਰ ਸੱਚਾ ਸਤਿਗੁਰੂ ਨਹੀਂ ਮਿਲਿਆ। ਅਸੀਂ ਭਾਗਾਂ ਵਾਲੇ ਹਾਂ ਵੀ ਮਨੁੱਖਾ ਸਰੀਰ ਦੇ ਨਾਲ ਨਾਲ ਸਾਨੂੰ ਸੱਚਾ ਸਤਿਗੁਰੂ ਵੀ ਮਿਲਿਆ। ਤੇ ਉਸ ਤੋਂ ਵੱਡੇ ਭਾਗ ਹੁੰਦੇ ਨੇ ਸੱਚੇ ਸਤਿਗੁਰੂ ਦੀ ਸੰਗਤ ਮਿਲ ਜਾਣੀ, ਕਿਉਂਕਿ ਸਿੱਖ ਤਾਂ ਬਹੁਤ ਨੇ, ਸੰਗਤ ਮਿਲ ਜਾਣੀ ਬਹੁਤ ਔਖੀ ਹੈ। ਵਡਭਾਗੀ ਸਤ ਸੰਗਤ ਪਾਵੈ। ਤੇ ਗੁਰਮੁਖੋ, ਮੈਂ ਕਹਿੰਦਾ ਹੁੰਦਾ ਉਸ ਤੋਂ ਵੀ ਵੱਡੇ ਭਾਗ ਨੇ ਕਿ ਸਤਿਗੁਰਾਂ ਜੀ ਦੀ ਬਾਣੀ ਨੂੰ, ਸਤਿਗੁਰਾਂ ਦੇ ਬਚਨ ਨੂੰ ਸਮਝਣ ਦਾ ਸਮਾਂ ਸਾਨੂੰ ਮਿਲ ਗਿਆ।
ਇਹ ਹੋਰ ਵੀ ਵੱਡੇ ਭਾਗਾਂ ਦੀ ਗੱਲ ਹੈ ਕਿ ਅਸੀਂ ਜਿਸ ਬਾਣੀ ਨੂੰ ਗੁਰੂ ਮੰਨਦੇ ਹਾਂ, ਉਸ ਬਾਣੀ ਨੂੰ ਵਿਚਾਰਨ ਦਾ, ਸਮਝਣ ਦਾ ਸਮਾਂ ਸਾਨੂੰ ਮਿਲ ਗਿਆ। ਇਹ ਬਾਣੀ ਨੂੰ ਸਮਝਣ ਦਾ ਸਮਾਂ ਥੋੜ੍ਹਾ ਕਿਤੇ ਹਰ ਇੱਕ ਸਿੱਖ ਨੂੰ ਮਿਲਦਾ ਹੈ। ਤੋ ਬਲਿਹਾਰੇ ਜਾਈਏ, ਸਦਕੇ ਜਾਈਏ ਸੱਚੇ ਸਤਿਗੁਰੂ ਪਾਤਸ਼ਾਹ ਤੋਂ। ਪਾਵਨ ਬਾਣੀ ਸੁਖਮਨੀ ਸਾਹਿਬ ਦੀ ਵਿਚਾਰ ਆਪਾਂ ਕਰ ਰਹੇ ਹਾਂ ਜੀ। ਨੌਵੀਂ ਅਸ਼ਟਪਦੀ ਦੇ ਸ਼ਲੋਕ ਦੀ ਵਿਚਾਰ ਕੱਲ੍ਹ ਆਪਾਂ ਕੀਤੀ ਸੀ ਤੇ ਪਾਵਨ ਪਹਿਲੀ ਪੌੜੀ ਦਾ ਪਾਠ ਆਪਾਂ ਸਰਵਨ ਕੀਤਾ, ਉਚਾਰਨ ਕੀਤਾ ਹੈ। ਆਓ ਇਹਨੂੰ ਆਪਾਂ ਵਿਚਾਰਨ ਦਾ, ਸਮਝਣ ਦਾ ਯਤਨ ਕਰਦੇ ਹਾਂ। ਨਾਨਕ ਕੋਟ ਮੱਧੇ ਕੋ, ਹੇ ਨਾਨਕ ਕਰੋੜਾਂ ਵਿੱਚੋਂ, ਕੋਟ ਦਾ ਅਰਥ ਹੈ ਕਰੋੜਾਂ, ਮੱਧੇ ਦਾ ਅਰਥ ਹੈ ਵਿੱਚੋਂ, ਕੋ ਐਸਾ ਅਪਰਸ, ਕੋਈ ਐਸਾ ਅਪਰਸ ਮਨੁੱਖ ਹੁੰਦਾ ਹੈ। ਅਪਰਸ ਦੀ ਵਿਚਾਰ ਕੱਲ੍ਹ ਆਪਾਂ ਕੀਤੀ ਸੀ ਵੀ ਇੱਕ ਤੇ ਅਪਰਸ ਜਿਹੜਾ ਹੈ ਉਹ ਹਿੰਦੂ ਧਰਮ ਦੇ ਅੰਦਰ ਇੱਕ ਫਿਰਕਾ ਹੈ, ਸਾਧੂਆਂ ਦਾ ਫਿਰਕਾ ਹੈ। ਉਸ ਫਿਰਕੇ ਦੇ ਕਹਿ ਲਓ, ਉਸ ਗਰੁੱਪ ਦੇ ਜਥੇ ਦੇ ਜਿੰਨੇ ਸਾਧੂ ਹੁੰਦੇ ਨੇ ਉਹ ਆਪਣੇ ਆਪ ਨੂੰ ਅਪਰਸ ਕਹਾਉਂਦੇ ਆ। ਤੇ ਅਪਰਸ ਸ਼ਬਦ ਬਣਿਆ ਸਪਰਸ਼ ਤੇ ਅਪਰਸ ਦੋ ਸ਼ਬਦ ਨੇ। ਸਪਰਸ਼ ਹੁੰਦਾ ਛੋਹ ਲੈਣਾ ਤੇ ਉਸ ਤੋਂ ਉਲਟਾ ਹੈ ਅਪਰਸ, ਅਣਛੋਹਿਆ। ਤੇ ਉਹ ਅਪਰਸ ਇੰਜ ਬਣਾ ਕੇ ਬੈਠੇ ਐ ਵੀ ਅਸੀਂ ਆਪਣੇ ਖਾਣੇ ਨੂੰ, ਅਸੀਂ ਆਪਣੇ ਸਰੀਰ ਨੂੰ ਕਿਸੇ ਨਾਲ ਛੋਹਦੇ ਨਹੀਂ, ਕਿਸੇ ਨਾਲ ਟੱਚ ਨਹੀਂ ਕਰਦੇ, ਇਸ ਕਰਕੇ ਅਸੀਂ ਅਪਰਸ ਹਾਂ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੇ ਕਿਹਾ ਇੱਦਾਂ ਅਪਰਸ ਕਹਾਉਣਾ ਸੌਖਾ ਹੈ, ਪਰ ਅਪਰਸ ਬਣਨਾ ਬਹੁਤ ਔਖਾ ਹੈ। ਅਪਰਸ ਦਾ ਅਰਥ ਕਹਿ ਲਓ ਪਵਿੱਤਰ, ਜਿਹੜਾ ਮਨੁੱਖ ਪਵਿੱਤਰ ਹੈ ਅਪਰਸ ਹੈ। ਗੁਰੂ ਪਾਤਸ਼ਾਹ ਕਹਿੰਦੇ ਤੁਸੀਂ ਬਾਹਰੋਂ ਕੇਵਲ ਕਹਿੰਦੇ ਹੋ ਸਾਨੂੰ ਕਿਸੇ ਦੇ ਪਰਛਾਵੇਂ ਨੇ ਨਹੀਂ ਛੋਹਿਆ, ਸਾਨੂੰ ਕਿਸੇ ਨੇ ਹੱਥ ਨਹੀਂ ਲਾਇਆ, ਪਰ ਪਾਤਸ਼ਾਹ ਕਹਿੰਦੇ ਝਾਤੀ ਤਾਂ ਆਤਮਾ ਵੱਲ ਮਾਰੋ ਨਾ, ਵਿਕਾਰ ਕਿੱਦਾਂ ਇੱਦਾਂ ਚਿੰਬੜੇ ਹੋਏ ਨੇ ਤੁਹਾਡੀ ਆਤਮਾ ਨੂੰ। ਜਿਹੜੇ ਮਨੁੱਖ ਨੂੰ ਚੌਵੀ ਘੰਟੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚਿੰਬੜੇ ਹੀ ਰਹਿੰਦਾ ਗੁਰਮੁਖੋ, ਉਹ ਬੰਦਾ ਕਹੇ ਵੀ ਮੈਨੂੰ ਬਾਹਰ ਤੋਂ ਹੱਥ ਨਾ ਲਾਓ, ਮੈਂ ਅਪਵਿੱਤਰ ਹੋ ਜਾਵਾਂਗਾ। ਤੇ ਗੁਰੂ ਬਾਬੇ ਨੇ ਕਿਹਾ ਇੰਨੇ ਪਾਪ ਤਾਂ ਚੌਵੀ ਘੰਟੇ ਤੈਨੂੰ ਚੁੰਬੜੇ ਹੋਏ ਨੇ, ਤੂੰ ਕਾਹਦਾ ਅਪਰਸ? ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ ਭਾਈ ਕਹਿਣ ਨੂੰ ਭਾਵੇਂ ਕੋਈ ਅਪਰਸ ਕਹਾਈ ਜਾਵੇ, ਪਵਿੱਤਰ ਕਹਾਉਂਦਾ ਹੀ ਰਹੇ, ਪਰ ਨਾਨਕ ਕੋਟ ਮਧੇ ਕੋ, ਹੇ ਨਾਨਕ ਹੁੰਦਾ ਕੋਈ ਕਰੋੜਾਂ ਦੇ ਵਿੱਚੋਂ ਹੈ ਐਸਾ ਅਪਰਸ। ਕਿਹੜਾ ਅਪਰਸ ਹੁੰਦਾ? ਉਹ ਜਿਹੜਾ ਕਰੋੜਾਂ ਦੇ ਵਿੱਚੋਂ ਹੁੰਦਾ ਹੈ। ਗੁਰੂ ਪਾਤਸ਼ਾਹ ਨੇ ਉਹਦੀ ਗੱਲ ਇਸ ਪਾਵਨ ਬਾਣੀ 'ਚ ਕੀਤੀ ਹੈ। ਆਓ ਆਪਾਂ ਵਿਚਾਰਦੇ ਹਾਂ। ਮਿਥਿਆ ਨਾਹੀ ਰਸਨਾ ਪਰਸ। ਮਿਥਿਆ ਦਾ ਅਰਥ ਹੈ ਝੂਠ, ਨਾਹੀ ਰਸਨਾ ਪਰਸ, ਪਰਸ ਦਾ ਅਰਥ ਹੈ ਛੋਹਿਆ, ਸਪਰਸ਼। ਜਿਹਦੀ ਰਸਨਾ ਨੂੰ, ਜਿਹਦੀ ਜੀਭ ਨੂੰ ਕਦੇ ਵੀ ਝੂਠ ਨੇ ਨਹੀਂ ਛੋਹਿਆ। ਪਾਤਸ਼ਾਹ ਕਹਿੰਦੇ ਕਿਹਾ ਜਾ ਸਕਦਾ ਵੀ ਇਹਦੀ ਰਸਨਾ ਪਵਿੱਤਰ ਹੈ, ਇਹਦੀ ਰਸਨਾ ਅਪਰਸ ਹੈ। ਕਿਉਂ? ਇਸ ਦੀ ਜੀਭ ਨੂੰ, ਇਸ ਦੀ ਜ਼ੁਬਾਨ ਨੂੰ ਕਿਸੇ ਵੀ ਝੂਠ ਨੇ ਨਹੀਂ ਛੋਹਿਆ। ਜਦੋਂ ਬੋਲਦੀ ਹੈ ਇਹ ਜ਼ੁਬਾਨ ਸੱਚ ਬੋਲਦੀ ਹੈ। ਹੁਣ ਗੁਰੂ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ ਚੌਵੀ ਘੰਟੇ ਬੰਦਾ ਝੂਠ ਬੋਲੇ ਤੇ ਬਾਹਰੋਂ ਕਵੇਂ ਪਵਿੱਤਰ ਬਹੁਤ ਆ, ਨਹੀਂ ਨਾ ਗੁਰਮੁਖੋ। ਇਸ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਪੰਡਤ ਹਰਦਿਆਲ ਨੂੰ ਗੁਰਮੁਖੋ ਮਿਲਦੇ ਆ, ਤੁਸੀਂ ਉਹ ਵਰਤਾਂਤ ਸਾਰਾ ਜਾਣਦੇ ਹੋ, ਅੱਜ ਢੁਕਦਾ ਥੋੜ੍ਹਾ ਚੇਤੇ ਕਰ ਲਈਏ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹੀ ਕਿਹਾ ਸੀ ਨਾ, ਉਹ ਜਦੋਂ ਪੁੱਛਿਆ ਤਾਗਾ ਨਾਨਕ ਜਨੇਊ ਪਾਲਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜਨੇਊ ਪਾਉਣ ਨਾਲ ਕੀ ਹੋ ਜਾਏਗਾ? ਇਹੀ ਕਿਹਾ। ਤੇ ਪੰਡਤ ਹਰਦਿਆਲ ਨੇ ਕਿਹਾ ਇਹਦੇ ਨਾਲ ਧਰਮੀ ਬਣ ਜਾਈਦਾ। ਜਿਵੇਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਖੰਡੇ ਬਾਟੇ ਦੀ ਪਾਹੁਲ ਛਕ ਲਈਏ ਤੇ ਅੰਮ੍ਰਿਤਧਾਰੀ ਬਣ ਜਾਈਦਾ, ਸਿੱਖ ਬਣ ਜਾਈਦਾ। ਉਹ ਨਹੀਂ ਭਾਈ, ਸਿੱਖ ਤਾਂ ਬਣਦਾ ਜੇ ਗੁਰੂ ਕੀ ਸਿੱਖਿਆ ਕੋਲ ਹੋਵੇਗੀ ਤਾਂ। ਜੇ ਸਿੱਖਿਆ ਹੀ ਨਹੀਂ ਤੇ ਕਾਹਦਾ ਸਿੱਖ ਹੈ? ਜੇ ਗੁਰੂ ਦੀ ਬਾਣੀ ਕੋਲ ਨਹੀਂ ਹੈ ਤੇ ਗੁਰਮੁਖੋ ਗੁਰੂ ਕੀ ਬਾਣੀ ਤੋਂ ਬਿਨਾਂ ਕੋਈ ਕਿਵੇਂ ਸਿੱਖ ਹੋ ਸਕਦਾ ਹੈ? ਹੈ ਕੋਈ ਸੰਭਵ, ਕੋਈ ਐਸਾ ਫਾਰਮੂਲਾ ਵੀ ਗੁਰੂ ਕੀ ਬਾਣੀ ਨਾ ਕੋਲ ਹੋਵੇ ਤੇ ਸਿੱਖ ਹੋਵੇ? ਨਹੀਂ ਭਾਈ, ਜਿਹਦੇ ਕੋਲੇ ਗੁਰੂ ਹੀ ਨਹੀਂ ਉਹ ਸਿੱਖ ਕਿਵੇਂ ਹੋਵੇਗਾ? ਬਾਣੀ ਤੇ ਗੁਰੂ ਹੈ। ਇਸ ਕਰਕੇ ਇਹ ਪਹਿਲਾ ਪਹਿਲਾ ਨਿਜ਼ਮ ਕੀ ਹੈ ਸਿੱਖੀ ਦਾ? ਉਹਦੇ ਕੋਲੇ ਗੁਰੂ ਕੀ ਬਾਣੀ ਹੋਵੇ। ਦੂਜੀਆਂ ਚੀਜ਼ਾਂ ਸੈਕੰਡ ਨੇ, ਸੈਕੰਡਰੀ ਨੇ, ਪਹਿਲੀ ਚੀਜ਼ ਇਹੀ ਹੈ ਬਾਣੀ ਹੋਵੇ ਉਹਦੇ ਕੋਲੇ। ਇਸੇ ਤਰ੍ਹਾਂ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਇੱਦਾਂ ਧਰਮੀ ਕੇਵਲ ਇੱਕ ਧਾਗਾ ਪਾਉਣ ਨਾਲ ਕੋਈ ਧਰਮੀ ਬਣ ਜਾਂਦਾ ਹੈ? ਬਾਬੇ ਨੇ ਕਿਹਾ ਧਰਮੀ ਅਖਵਾ ਸਕਦਾ ਹੋਣਾ, ਧਰਮੀ ਨਹੀਂ ਬਣਦਾ ਹੁੰਦਾ।
ਉਹਨੇ ਕਿਹਾ, ਨਾਨਕ ਸਾਡੇ ਵੇਦ ਪੁਰਾਣ ਸ਼ਾਸਤਰ ਕਹਿੰਦੇ ਆ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ। ਤੱਗ ਨਾ ਪੈਰੀਂ ਤੱਗ ਨਾ ਅੱਖੀਂ, ਤੱਗ ਨਾ ਜਿਹਵਾ ਤੱਗ ਨਾ ਅੱਖੀਂ। ਬੇਤੱਗਾ ਆਪੇ ਵਤੈ, ਵਟ ਧਾਗਾ ਅਵਰਾ ਕਤੈ। ਪਾਤਸ਼ਾਹ ਕਹਿੰਦੇ, ਤੇਰੀਆਂ ਨਾੜੀਆਂ ਤੇ ਕੋਈ ਧਾਗਾ ਹੈ? ਤੱਗ ਨਾ ਇੰਦਰੀ, ਆਪਣੀ ਇੰਦਰੀ ਉੱਤੇ ਕੋਈ ਧਾਗਾ ਪਾਇਆ? ਚੌਵੀ ਘੰਟੇ ਵਾਸ਼ਨਾ ਦੇ ਵਿੱਚ ਰਹਿੰਦੀ ਹੈ। ਆਪਣੀਆਂ ਨਾੜੀਆਂ ਦੇ ਉੱਤੇ ਕਦੇ ਧਾਗਾ ਪਾਇਆ, ਰੋਕ ਪਾਈ ਹੈ ਕਦੇ? ਭਲਕੇ ਥੁੱਕ ਪਵੈ ਨਿਤ ਦਾੜੀ, ਚੌਵੀ ਘੰਟੇ ਤੇਰੀ ਬੇਇੱਜ਼ਤੀ ਹੁੰਦੀ ਹੈ, ਕਦੇ ਰੁਕ ਰੁਕਿਆ ਉਸ ਪਾਸੇ ਤੋਂ, ਪਾਪਾਂ ਵਾਲੇ ਪਾਸੇ ਤੋਂ? ਤੱਗ ਨਾ ਪੈਰੀਂ ਤੱਗ ਨਾ ਹੱਥੀਂ, ਤੱਗ ਨਾ ਜਿਹਵਾ ਤੱਗ ਨਾ ਅੱਖੀਂ। ਪਾਤਸ਼ਾਹ ਕਹਿੰਦੇ, ਪੈਰ ਬੁਰੇ ਪਾਸੇ ਚੱਲਦੇ ਨੇ, ਧਾਗਾ ਪਾ ਇਹਨਾਂ ਉੱਤੇ। ਹੱਥ ਬੁਰਾ ਕਰਦੇ ਨੇ, ਧਾਗਾ ਪਾ ਇਹਨਾਂ ਉੱਤੇ। ਜੀਭ ਚੌਵੀ ਘੰਟੇ ਝੂਠ ਬੋਲਦੀ ਹੈ, ਧਾਗਾ ਪਾ ਜੀਭ ਦੇ ਉੱਪਰ। ਅੱਖਾਂ ਚੌਵੀ ਘੰਟੇ ਬੁਰਾ ਦੇਖਦੀਆਂ ਨੇ, ਧਾਗਾ ਪਾ ਅੱਖਾਂ ਦੇ ਉੱਪਰ। ਇਹਨਾਂ ਤੇ ਧਾਗਾ ਪਾਈਏ ਤੇ ਤਾਂ ਧਰਮੀ ਬਣੇਗਾ। ਨਾ ਤੇਰੀਆਂ ਅੱਖਾਂ ਤੇ ਧਾਗਾ, ਨਾ ਤੇਰੀਆਂ ਇੰਦਰੀਆਂ ਤੇ ਧਾਗਾ, ਨਾ ਤੇਰੀ ਜ਼ੁਬਾਨ ਉੱਤੇ ਧਾਗਾ, ਤੇ ਕਾਹਦਾ ਤੂੰ ਧਰਮੀ ਬਣੇਗਾ? ਧਾਗਾ ਪਾ ਕੇ ਧਰਮੀ ਨਹੀਂ ਕੋਈ ਬਣਦਾ ਹੁੰਦਾ। ਤੋ ਗੁਰੂ ਬਾਬੇ ਨੇ ਸੱਚ ਕਿਹਾ ਗੁਰਮੁਖੋ। ਇੱਕ ਬਚਨ ਆਉਂਦਾ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਹੜੀ ਗੁਰਮੁਖੋ ਸਾਡੇ ਇਹ ਗਿਆਨ ਇੰਦਰੀ ਨੇ, ਕਿਉਂਕਿ ਇੱਥੇ ਗੱਲ ਸਾਰੀ ਗਿਆਨ ਇੰਦਰੀਆਂ ਦੀ ਚੱਲਦੀ ਪਈ ਹੈ ਸਾਡਿਆਂ ਦੀ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਨੇ ਜਿਹੜੀਆਂ ਸੁੱਤੀਆਂ ਪਈਆਂ ਨੇ, ਨੈਣੋ ਨੀਂਦ, ਤੇਰੀਆਂ ਅੱਖਾਂ 'ਚ ਨੀਂਦ ਹੈ, ਪਰ ਦ੍ਰਿਸ਼ਟ ਵਿਕਾਰ। ਪਾਤਸ਼ਾਹ ਕਹਿੰਦੇ ਪਰਾਏ ਵਿਕਾਰਾਂ ਨੂੰ ਮਾਣਦੀਆਂ ਨੇ, ਦੇਖਦੀਆਂ ਨੇ ਚੌਵੀ ਘੰਟੇ, ਸੱਚ ਵਾਲੇ ਪਾਸੇ ਤੇਰੀਆਂ ਅੱਖਾਂ ਸੌਂ ਚੁੱਕੀਆਂ। ਸੱਚ ਹੈ ਗੁਰਮੁਖੋ। ਰਸਨਾ ਸੋਈ ਲੋਭ ਮਿੱਠੇ ਸਾਧ। ਪਾਤਸ਼ਾਹ ਕਹਿੰਦੇ ਜ਼ਬਾਨ ਨੇ ਇੰਨੇ ਮਿੱਠੇ ਰਸ ਮਾਣੇ ਨੇ, ਇਹ ਪਰਮਾਤਮਾ ਦੇ ਨਾਮ ਜਪਣ ਵਾਲੇ ਪਾਸੇ ਸੌਂ ਗਈ ਹੈ, ਇਹਨੂੰ ਖਾਣਾ ਯਾਦ ਰਹਿੰਦਾ, ਸਵਾਦ ਯਾਦ ਰਹਿੰਦੇ ਹੈ। ਇਹੀ ਹੈ ਨਾ ਜ਼ੁਬਾਨ ਦਾ ਸੌਣਾ। ਕੀ ਹੈ ਗੁਰਮੁਖੋ? ਜ਼ੁਬਾਨ ਦਾ ਸੌਣਾ, ਇਹ ਇਹਨੂੰ ਖਾਣਾ ਪੀਣਾ ਸਵਾਦ ਬਣਨੇ ਯਾਦ ਨੇ, ਪਰ ਜ਼ੁਬਾਨ ਨੂੰ ਨਾਮ ਜਪਣਾ ਤੇ ਯਾਦ ਹੀ ਨਹੀਂ ਹੈ। ਇਹ ਨਾਮ ਜਪਣ ਵਾਲੇ ਪਾਸੇ ਤੋਂ ਸੁੱਤੀ ਪਈ ਹੈ। ਸਰਵਨ ਸੋਏ ਸੁਣ ਨਿੰਦ ਵਿਚਾਰ। ਜਾਗਦੇ ਨੇ ਇਹ ਕੰਨ, ਸਰਵਨ ਦਾ ਕਹਿੰਦਾ ਕੰਨ, ਜਾਗਦੇ ਨੇ ਕੰਨ ਨਿੰਦਿਆ ਵਿਚਾਰ ਕਰਨ ਨੂੰ।
ਪਰ ਬਾਣੀ ਸੁਣਨ ਲਈ ਸੱਚ ਸੁਣਨ ਵਾਲੇ ਪਾਸੇ ਤੋਂ ਸੁੱਤੇ ਪਏ ਨੇ ਇਹ ਕੰਨ। ਇਸ ਜਗ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੀ ਬਚਨ ਕਿਹਾ। ਪਾਤਸ਼ਾਹ ਕਹਿੰਦੇ ਭਾਈ ਅਪਰਸ ਮਨੁੱਖ ਦੀ ਨਿਸ਼ਾਨੀ, ਪਵਿੱਤਰ ਮਨੁੱਖ ਦੀ ਨਿਸ਼ਾਨੀ ਕੀ ਹੁੰਦੀ ਹੈ? ਮਿਥਿਆ ਨਹੀਂ ਰਸਨਾ ਪਰਸ। ਉਹਦੀ ਰਸਨਾ ਨੇ ਝੂਠ ਨੂੰ ਸਪਰਸ਼ ਨਹੀਂ ਕਦੇ ਕੀਤਾ, ਭਾਵ ਕਿ ਅਨਛੋਹੀ ਹੈ ਇਹ ਜ਼ਬਾਨ। ਇੱਕ ਇਹ ਗੱਲ ਗੁਰਮੁਖੋ ਬੇਨਤੀ ਮੇਰੀ ਸਮਝੋ ਜੀ, ਜਿੰਨਾ ਜਲਦੀ ਹੋ ਸਕਦਾ ਨਾ, ਮੇਰੇ ਤਜਰਬਾ ਇਹ ਜੀਵਨ ਦਾ, ਤੁਸੀਂ ਕੁਛ ਵੱਡੇ ਬੈਠੇ ਹੋ ਮੇਰੇ ਤੋਂ, ਤੁਹਾਡਾ ਵੀ ਹੋਏਗਾ, ਜਿੰਨਾ ਜਲਦੀ ਝੂਠ ਬੋਲਣਾ ਛੱਡਿਆ ਛੱਡ ਦਈਏ ਨਾ ਚੰਗਾ ਹੈ ਉਹਨਾਂ। ਇਹਦੇ ਨਾਲ ਪ੍ਰਾਪਤ ਕੁਛ ਨਹੀਂ ਜੀ ਹੁੰਦਾ, ਔਖਾ ਹੀ ਹੁੰਦਾ ਮਨ। ਕਈ ਵਾਰ ਲੱਗਦਾ ਵੀ ਰੁੱਸ ਮਿੱਤਰ ਦੋਸਤ ਰੁੱਸ ਜਾਂਦੇ ਆ, ਔਰ ਇਹ ਨਿਸ਼ਾਨੀ ਹੈ। ਜਿਵੇਂ ਜਿਵੇਂ ਤੁਸੀਂ ਸੱਚ ਨਾਲ ਜੁੜਦੇ ਜਾਓਗੇ, ਤੁਹਾਡੇ ਦੋਸਤਾਂ ਮਿੱਤਰਾਂ ਦੀ ਗਿਣਤੀ ਘਟਦੀ ਜਾਏਗੀ। ਇਹ ਪੱਕੀ ਨਿਸ਼ਾਨੀ ਹੈ। ਬੰਦਗੀ ਕਰਨ ਵਾਲਿਆਂ ਦੀ ਬਹੁਤੀ ਮਿੱਤਰਤਾ ਨਹੀਂ ਹੁੰਦੀ ਕਿਸੇ ਨਾਲ, ਉਹ ਬਣਦੀ ਨਹੀਂ ਹੈ। ਸੱਚ ਵਾਲਿਆਂ ਦੀ ਕੋਈ ਬਹੁਤੇ ਮਿੱਤਰ ਦੋਸਤ ਹੁੰਦੇ ਨੇ, ਪਰ ਘੱਟ ਹੁੰਦੇ ਨੇ। ਜਿੰਨਾ ਕੋਈ ਬੰਦਾ ਝੂਠ ਬੋਲੇਗਾ, ਜਿੰਨਾ ਕੋਈ ਬੰਦਾ ਕਿਸੇ ਦੀ ਹਾਂ 'ਚ ਹਾਂ ਮਿਲਾਏਗਾ, ਜਿੰਨਾ ਕੋਈ ਬੰਦਾ ਫਿਰਕਾ ਪ੍ਰਸਤੀ ਕਰੇਗਾ, ਓਨੇ ਮਿੱਤਰ ਦੋਸਤ ਬਹੁਤੇ ਹੋਣਗੇ ਉਹਦੇ। ਜਿਹੜਾ ਬੰਦਾ ਕਹਿੰਦਾ ਨਾ ਜੀ ਮੇਰੀ ਸਾਰਿਆਂ ਨਾਲ ਹੀ ਬਣਦੀ ਹੈ, ਗਰੰਟੀ ਹੈ ਵੀ ਝੂਠਾ ਹੈ, ਪੱਕੀ ਗੱਲ ਹੈ ਇਹ। ਜਿਹੜਾ ਬੰਦਾ ਇਹ ਕਹਿੰਦਾ ਨਾ ਜੀ ਮੇਰੀ ਸਾਰਿਆਂ ਨਾਲ ਹੀ ਬਣਦੀ ਹੈ, ਇਹਦਾ ਅਰਥ ਉਹਦੇ ਤੇ ਕੋਈ ਭਰੋਸਾ ਨਾ ਕਰੋ, ਉਹ ਕਿਸੇ ਇੱਕ ਨਾਲ ਖੜਨ ਵਾਲਾ ਨਹੀਂ ਹੈ, ਉਹ ਸਾਰਿਆਂ ਦੀ ਹਾਂ 'ਚ ਹਾਂ ਮਿਲਾਉਂਦਾ ਹੈ। ਇਹ ਪੱਕੀ ਨਿਸ਼ਾਨੀ ਹੈ। ਜਲਦੀ ਤੋਂ ਜਲਦੀ ਐਸੇ ਮਨੁੱਖ ਤੋਂ ਖਹਿੜਾ ਛੁਡਾ ਲੈਣਾ ਚਾਹੀਦਾ ਹੈ। ਇਸ ਕਰਕੇ ਇੱਕ ਝੂਠ ਬੋਲੀਏ ਨਾ, ਇੱਕ ਝੂਠ ਬੋਲੀਏ, ਇੱਕ ਝੂਠ ਨੂੰ ਛਪਾਉਣ ਦੇ ਲਈ ਦਸ ਹੋਰ ਬੋਲਣੇ ਪੈਂਦੇ ਆ ਤੇ ਫਿਰ ਯਾਦ ਰੱਖਣੇ ਪੈਂਦੇ ਆ ਵੀ ਕਿਹੜਾ ਕਿੱਥੇ ਬੋਲਿਆ ਸੀ। ਨਹੀਂ ਤਾਂ ਇੱਥੇ ਕੁਛ ਹੋਰ ਤੇ ਪਰਲੇ ਪਾਸੇ ਕੁਛ ਹੋਰ ਬੋਲਿਆ ਜਾਂਦਾ, ਅਗਲਾ ਕਹਿੰਦਾ ਉੱਥੇ ਤਾਂ ਇਹ ਕਹਿੰਦਾ ਸੀ। ਕਿਉਂ? ਕਿਉਂਕਿ ਝੂਠ ਬੋਲਿਆ ਸੀ। ਸੱਚ ਬੋਲੀਏ ਯਾਦ ਰੱਖਣ ਦੀ ਲੋੜ ਹੀ ਨਹੀਂ ਪੈਂਦੀ। ਤੋ ਇਹ ਅੱਧੀ ਟੈਨਸ਼ਨ ਤਾਂ ਜਿਹੜੀ ਹੈ ਨਾ ਸਾਡੇ ਝੂਠ ਬੋਲਣ ਤੋਂ ਪੈਦਾ ਹੁੰਦੀ ਹੈ। ਜਿੰਨਾ ਹੁੰਦਾ ਕੁਛ ਵੀ ਨਹੀਂ ਇਹਦੇ ਨਾਲ, ਝੂਠ ਬੋਲਣ ਨਾਲ ਕੋਈ ਪ੍ਰਾਪਤੀ ਨਹੀਂ ਹੁੰਦੀ ਜੀ। ਜਿੰਨਾ ਕੁ ਮੈਨੂੰ ਲੱਗਿਆ ਗੁਰਮੁਖੋ, ਮੈਨੂੰ ਇੰਝ ਲੱਗਦਾ ਹੁੰਦਾ ਹੈ। ਤੋ ਪਾਤਸ਼ਾਹ ਕਹਿੰਦੇ ਭਾਈ ਮਿਥਿਆ ਝੂਠ, ਮਿਥ ਦਾ ਅਰਥ ਅਰਥ ਕੀ ਹੈ? ਝੂਠ। ਨਾਹੀ ਰਸਨਾ ਪਰਸ।
ਉਹਦੀ ਜ਼ਬਾਨ, ਜਿਸ ਦੀ ਜ਼ਬਾਨ ਨੇ ਕਦੇ ਝੂਠ ਨੂੰ ਛੋਹਿਆ ਹੀ ਨਾ ਹੋਵੇ। ਮਨ ਮੈਂ ਪ੍ਰੀਤ ਨਿਰੰਜਨ ਦਰਸ, ਮਨ ਵਿੱਚ ਪ੍ਰੀਤ ਹੋਵੇ ਕਾਲਖ ਤੋਂ ਰਹਿਤ ਪਰਮੇਸ਼ਰ ਦੇ ਦਰਸ਼ਨਾਂ ਦੀ। ਅਰਥ ਕੀ ਬਣਿਆ? ਵੀ ਮਨ ਵਿੱਚ ਵੀ ਸੱਚੇ ਦੀ ਪ੍ਰੀਤ ਹੈ ਤੇ ਜ਼ਬਾਨ ਤੋਂ ਵੀ ਸੱਚ ਬੋਲਦਾ ਹੈ। ਇਹ ਪਹਿਲੀ ਨਿਸ਼ਾਨੀ ਹੈ ਪਵਿੱਤਰ ਮਨੁੱਖ ਦੀ, ਅਪਰਸ ਮਨੁੱਖ ਦੀ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ, ਮਨ ਵਿੱਚ ਪਿਆਰ ਹੈ, ਨਿਰੰਜਨ ਦਰਸ, ਨਿਰੰਜਨ ਕਾਲਖ ਰਹਿਤ ਪਰਮੇਸ਼ਰ ਦੇ ਦਰਸ਼ਨਾਂ ਦੀ। ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਪਰ ਦਾ ਅਰਥ ਹੈ ਪਰਾਇਆ, ਤ੍ਰੈ ਦਾ ਅਰਥ ਹੈ ਇਸਤਰੀ, ਪਰਾਈ ਇਸਤਰੀ ਦੇ ਰੂਪ ਨੂੰ ਨਹੀਂ ਦੇਖਦਾ। ਇਹ ਥੋੜਾ ਵੀ ਅੱਖਾਂ ਬੰਦ ਕਰ ਲੈਂਦਾ, ਇਦਾਂ ਤੇ ਨਹੀਂ ਹੈ। ਅਰਥ ਬਣਦਾ ਜਦੋਂ ਦੇਖਦਾ ਤੇ ਪਵਿੱਤਰ ਭਾਵਨਾ ਨਾਲ ਦੇਖਦਾ, ਜਿਵੇਂ ਆਪਣੀ ਬੱਚੀ ਨੂੰ ਦੇਖਦਾ ਉਵੇਂ ਪਰਾਈ ਬੱਚੀ ਨੂੰ ਦੇਖਦਾ। ਜੇਕਰ ਉਮਰ ਤੋਂ ਵੱਡੀ ਹੈ ਤੇ ਮਾਂ ਰੂਪ ਦੇ ਵਿੱਚ ਦੇਖਦਾ, ਬਰਾਬਰ ਦੀ ਹੈ ਤੇ ਭੈਣ ਰੂਪ ਦੇ ਵਿੱਚ ਦੇਖਦਾ ਪਰਾਈ ਇਸਤਰੀ। ਜੇਕਰ ਛੋਟੀ ਹੈ ਤਾਂ ਬੇਟੀ ਰੂਪ ਦੇ ਵਿੱਚ ਦੇਖਦਾ। ਅੱਖਾਂ ਮੈਲੀਆਂ ਨਹੀਂ ਹੁੰਦੀਆਂ ਗੁਰਮੁਖੋ। ਪਾਤਸ਼ਾਹ ਕਹਿੰਦੇ ਇੰਜ ਦੇਖ, ਜਿਵੇਂ ਭਾਈ ਵੀਰ ਸਿੰਘ ਨੇ ਕਿਹਾ ਨਾ, ਅੱਖੀਓ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ। ਤੁਹਾਨੂੰ ਰੱਬ ਨੇ ਦੇਖਣ ਵਾਸਤੇ ਲਾਇਆ, ਦੇਖੋ ਰੱਜ ਰੱਜ ਕੇ ਦੇਖੋ। ਅੱਖੀਓ ਤੱਕਣਾ ਬਾਣ ਤੁਹਾਨੂੰ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ। ਜਗਤ ਤਮਾਸ਼ਾ ਰੱਜ ਰੱਜ ਤੱਕੋ, ਤੱਕਦੀਆਂ ਤੱਕਦੀਆਂ ਥੱਕੋ ਨਾ। ਪਰ ਇਸ ਤੱਕਣੀ ਨੂੰ ਮੈਲਾ ਮੂਲ ਨਾ ਕਰਿਓ ਜੀ। ਬਸ ਆਪਣੀ ਤੱਕਣੀ ਦੇ ਵਿੱਚ ਮੈਲ ਨਾ ਰੱਖਿਓ। ਇਹੀ ਗੁਰੂ ਨੇ ਸਮਝਾਇਆ ਗੁਰਮੁਖੋ, ਜੋ ਦਿਸੈ ਸੋ ਤੇਰਾ ਰੂਪ, ਇਦਾਂ ਦੇਖਿਆ ਕਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਹਾਦਰ ਸ਼ਾਹ ਦੇ ਕੋਲੇ ਬੈਠੇ। ਭਾਈ ਮਾਨ ਸਿੰਘ ਆਪਣੀ ਬੱਚੀ ਦੇ ਨਾਲ ਗੁਰਮੁਖੋ ਆ ਗਿਆ। ਭਾਈ ਮਾਨ ਸਿੰਘ ਦੀ ਬੱਚੀ ਨੂੰ ਦੇਖ ਕੇ ਤੇ ਅੱਖਾਂ ਮੈਲੀਆਂ ਹੋ ਗਈਆਂ ਬਹਾਦਰ ਸ਼ਾਹ ਦੀਆਂ। ਤੇ ਗੁਰੂ ਪਾਤਸ਼ਾਹ ਨੇ ਸਮਝ ਲਈ ਗੱਲ, ਕਿਉਂਕਿ ਅੰਤਰਜਾਮੀ ਨੇ ਗੁਰੂ ਪਾਤਸ਼ਾਹ। ਗੱਲਾਂ ਕਰਦਾ ਕਰਦਾ ਪੁੱਛਦਾ, ਸਤਿਗੁਰੂ ਪਾਤਸ਼ਾਹ ਮੈਂ ਪੰਜ ਵਕਤ ਦਾ ਨਮਾਜ਼ੀ ਹਾਂ, ਖੁਦਾ ਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ? ਪਾਤਸ਼ਾਹ ਕਹਿੰਦੇ ਨਹੀਂ ਮਿਲਦਾ। ਪਾਤਸ਼ਾਹ ਕਿਉਂ ਨਹੀਂ ਮਿਲੇਗਾ? ਗੁਰੂ ਪਾਤਸ਼ਾਹ ਨੇ ਇੱਕ ਗੁਰਮੁਖ ਸਿੱਕਾ ਕੱਢਿਆ, ਉਹਦੇ ਉੱਤੇ ਕੁਛ ਕਲਮਾਂ ਲਿਖ ਦਿੱਤੀਆਂ ਕੁਰਾਨ ਦੀਆਂ। ਇੱਕ ਨੌਕਰ ਨੂੰ ਭੇਜਿਆ ਬਹਾਦਰ ਸ਼ਾਹ ਦੇ ਨੂੰ, ਜਾ ਇਹਨੂੰ ਚਲਾ ਕੇ ਆ, ਖੋਟਾ ਸਿੱਕਾ ਸੀ।
ਖੋਟੇ ਸਿੱਕੇ ਉੱਤੇ ਕਲਮਾਂ ਲਿਖੀਆਂ, ਸਾਰਾ ਦਿਨ ਨੌਕਰ ਬਾਜ਼ਾਰ 'ਚ ਫਿਰਦਾ ਰਿਹਾ, ਚੱਲਿਆ ਹੀ ਨਹੀਂ। ਗੁਰੂ ਪਾਤਸ਼ਾਹ ਕੋਲੇ ਵਾਪਸ ਆ ਗਿਆ, ਬਹਾਦਰ ਸ਼ਾਹ ਹੀ ਬੈਠਾ, ਪਾਤਸ਼ਾਹ ਹੀ ਨਹੀਂ ਚੱਲਦਾ। ਪਾਤਸ਼ਾਹ ਕਹਿੰਦੇ ਚੱਲਿਆ ਕਿਉਂ ਨਹੀਂ? ਕਹਿੰਦੇ ਪਾਤਸ਼ਾਹ ਸਾਰੇ ਕਹਿੰਦੇ ਖੋਟਾ ਹੈ। ਪਾਤਸ਼ਾਹ ਕਹਿੰਦੇ ਕਹਿਣਾ ਸੀ ਨਾ ਵੀ ਉੱਪਰ ਕੁਰਾਨ ਦੀਆਂ ਆਇਤਾਂ ਲਿਖੀਆਂ ਨੇ, ਸ਼ਲੋਕ ਲਿਖੇ ਨੇ ਉੱਪਰ। ਕਹਿੰਦੇ ਪਾਤਸ਼ਾਹ ਮੈਂ ਸਾਰਿਆਂ ਨੂੰ ਕਿਹਾ ਵੀ ਉੱਪਰ ਤਾਂ ਪਵਿੱਤਰ ਬਚਨ ਲਿਖੇ ਹੋਏ ਨੇ, ਸਾਰੇ ਕਹਿੰਦੇ ਨੇ ਪਵਿੱਤਰ ਬਚਨ ਨੂੰ ਕੀ ਕਰੀਏ ਜੇ ਸਿੱਕਾ ਖੋਟਾ ਹੈ ਤਾਂ। ਤੇ ਗੁਰੂ ਪਾਤਸ਼ਾਹ ਕਹਿੰਦੇ ਬਹਾਦਰ ਸ਼ਾਹ ਇਹ ਤੇਰੀ ਗੱਲ ਦਾ ਜਵਾਬ ਹੈ। ਉੱਪਰ ਤੋਂ ਕਲਮਾਂ ਪੜ੍ਹੀਆਂ ਕੀ ਕਰਨਗੀਆਂ, ਕਲਮਾਂ ਲਿਖੀਆਂ ਕੀ ਕਰਨਗੀਆਂ ਜੇ ਅੰਦਰ ਤੋਂ ਸਿੱਕਾ ਖੋਟਾ ਹੈ। ਜ਼ੁਬਾਨ ਤੋਂ ਕਲਮਾਂ ਪੜ੍ਹੀਆਂ ਕੀ ਕਰਨਗੀਆਂ ਜੇ ਬੰਦੇ ਦਾ ਮਨ ਖੋਟਾ ਹੈ, ਕੀ ਕਰਨਗੀਆਂ? ਬਸ ਆਹੀ ਹੈ। ਪਾਤਸ਼ਾਹ ਕਹਿੰਦੇ ਅਪਰਸ ਕੌਣ ਹੈ? ਪਰ ਤ੍ਰੈ ਰੂਪ ਨ ਪੇਖੈ ਨੇਤਰ, ਜਿਹਦੀਆਂ ਅੱਖਾਂ ਨੇ ਕਦੇ ਕਿਸੇ ਪਰਾਈ ਮੈਲ ਨੂੰ ਅੰਦਰ ਨਹੀਂ ਲਿਆ। ਸਾਧ ਕੀ ਟਹਿਲ ਸੰਤ ਸੰਗ ਹੇਤ, ਸਾਧੂਆਂ ਦੀ ਟਹਿਲ ਕਰਦਾ ਹੈ, ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਕਰਦਾ ਹੈ। ਸੰਤ ਸੰਗ ਹੇਤ ਦਾ ਅਰਥ ਹੈ ਸੰਤ ਜਨਾਂ ਦੀ ਸੰਗਤ ਨਾਲ ਪਿਆਰ ਹੈ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਜਿਹਦੇ ਕੰਨ ਕਦੇ ਵੀ ਨਿੰਦਿਆ ਨਹੀਂ ਸੁਣਦੇ। ਕਿਉਂਕਿ ਸਾਡਾ ਸੁਭਾਅ ਹੁਣ ਵੱਖਰਾ ਬਣ ਗਿਆ। ਮੈਂ ਕਹਿੰਦਾ ਹੁੰਦਾ ਕੀ ਕਾਰਨ ਹੈ, ਗੁਰਦੁਆਰਾ ਸਾਹਿਬ ਵੀ ਆਉਣੇ ਆ, ਮਨ ਕਦੇ ਸ਼ਾਂਤ ਨਹੀਂ ਹੋਇਆ, ਕਾਰਨ ਹੈ ਉਹਦਾ। ਕੋਈ ਬੰਦਾ ਇੱਕ ਕਦਮ ਗੁਰਮੁਖੋ ਅੱਗੇ ਨੂੰ ਤੁਰੇ ਤੇ ਚਾਰ ਪਿੱਛੇ ਨੂੰ ਤੁਰੇ, ਗੱਲ ਨਹੀਂ ਬਣਦੀ ਉਹਦੀ। ਅਸੀਂ ਗੁਰੂ ਦੀ ਸਿਫਤ, ਗੁਰੂ ਦੀ ਵਡਿਆਈ ਘੰਟਾ ਸੁਣਦੇ ਹਾਂ, ਨਿੰਦਿਆ ਪੰਜ ਪੰਜ ਘੰਟੇ ਸੁਣਦੇ ਹਾਂ। ਇਹਦਾ ਅਰਥ ਕੀ ਬਣਿਆ ਵੀ ਇੱਕ ਕਦਮ ਅੱਗੇ ਨੂੰ ਚੱਲਿਆ ਤੇ ਚਾਰ ਪਿੱਛੇ ਨੂੰ ਚੱਲ ਪਿਆ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ ਜਿੱਥੇ ਸੱਚ ਨੂੰ ਸੁਣਦਾ ਉੱਥੇ ਝੂਠ ਸੁਣਨਾ ਬੰਦ ਕਰ। ਜਿੱਥੇ ਗੁਰੂ ਦੀ ਵਡਿਆਈ ਸੁਣਦਾ ਉੱਥੇ ਨਿੰਦਿਆ ਸੁਣਨੀ ਵੀ ਬੰਦ ਕਰ। ਫਿਰ ਇੱਕ ਕਦਮ ਵੀ ਚੱਲੇਗਾ ਨਾ, ਹੌਲੀ ਹੌਲੀ ਅੱਗੇ ਨੂੰ ਤੁਰੇਗਾ। ਕਿਉਂ? ਕਿਉਂਕਿ ਤੇਰਾ ਪਿੱਛੇ ਚੱਲਣਾ ਬੰਦ ਹੋ ਗਿਆ। ਬੰਦ ਕਰ ਦੇ ਭਾਈ। ਕੌਣ ਹੁੰਦਾ ਅਪਰਸ, ਕੌਣ ਹੁੰਦਾ ਪਵਿੱਤਰ? ਕਰਨ ਨਾ ਸੁਣੈ, ਕੰਨ ਨਹੀਂ ਸੁਣਦੇ, ਕਾਹੂ ਕੀ ਨਿੰਦਾ, ਕਿਸੇ ਦੀ ਵੀ ਨਿੰਦਿਆ ਨਹੀਂ ਸੁਣਦੇ। ਆਪਣਿਆਂ ਦੀ ਛੱਡੋ, ਦੁਸ਼ਮਣ ਦੀ ਨਿੰਦਿਆ ਵੀ ਕੋਈ ਕਰਦਾ ਤਾਂ ਵੀ ਪਰੇ ਹੋ ਜਾਓ ਗੁਰਮੁਖੋ। ਮੈਲ ਤਾਂ ਜਾ ਹੀ ਰਹੀ ਹੈ ਨਾ ਮਨ ਦੇ ਵਿੱਚ। ਸਭ ਤੇ ਜਾਣੈ ਆਪਸ ਕਉ ਮੰਦਾ, ਜਦੋਂ ਬੁਰਾ ਜਾਣਦਾ ਨਾ ਤੇ ਕਿਸੇ ਨੂੰ ਨਹੀਂ ਜਾਣਦਾ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬੁਰਾ ਜਾਣਦਾ ਹੈ। ਕਿਉਂ?
ਕਿਉਂਕਿ ਅਸੀਂ ਸਾਰੇ ਕਿਸੇ ਦੀ ਅਸਲੀਅਤ ਨਹੀਂ ਜਾਣਦੇ ਹੁੰਦੇ, ਪਰ ਗੁਰਮੁਖੋ ਆਪਣੀ ਅਸਲੀਅਤ ਆਪਾਂ ਜਾਣਦੇ ਹੁੰਦੇ ਹਾਂ। ਹਰ ਇੱਕ ਬੰਦਾ ਜੇਕਰ ਕਿਸੇ ਨੂੰ ਚੰਗੀ ਤਰ੍ਹਾਂ ਜਾਣਦਾ ਹੈ ਨਾ, ਤੇ ਆਪਣੇ ਆਪ ਨੂੰ ਜਾਣਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਸਭ ਤੇ ਜਾਣੈ ਆਪਸ ਕੋ ਮੰਦਾ, ਸਾਰਿਆਂ ਤੋਂ ਆਪਣੇ ਆਪ ਨੂੰ ਨੀਵਾਂ ਜਾਣਦਾ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਵਿਖਿਆ ਪਰ ਹਰੈ, ਮਾਇਆ, ਵਿਖਿਆ ਦਾ ਅਰਥ ਹੈ ਜ਼ਹਿਰ, ਮਾਇਆ ਦੀ ਜ਼ਹਿਰ ਨੂੰ ਪਰ ਹਰੈ, ਪਰੇ ਕਰ ਦਿੰਦਾ ਜ਼ਿੰਦਗੀ ਦੇ ਵਿੱਚੋਂ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਖਸ਼ੀ ਮੱਤ ਦੇ ਸਦਕਾ ਵਿਖਿਆ ਪਰ ਹਰੈ, ਮਾਇਆ ਰੂਪੀ ਜ਼ਹਿਰ ਨੂੰ ਆਪਣੀ ਜ਼ਿੰਦਗੀ ਚੋਂ ਪਰ ਹਰੈ, ਪਰੇ ਕਰ ਦਿੰਦਾ ਹੈ। ਮਨ ਕੀ ਬਾਸਨਾ, ਜਿਹੜੇ ਮਨ ਵਿੱਚ ਵਿਕਾਰਾਂ ਦੀ ਵਾਸ਼ਨਾ ਹੁੰਦੀ ਹੈ, ਮਨ ਤੇ ਟਰੈ, ਮਨ ਤੋਂ ਟਾਲ ਦਿੰਦਾ ਹੈ, ਪਰੇ ਕਰ ਦਿੰਦਾ ਹੈ। ਇੰਦਰੀ ਜਿੱਤ, ਜਿਹਨੇ ਆਪਣੀਆਂ ਇੰਦਰੀਆਂ ਨੂੰ ਜਿੱਤਿਆ ਹੋਇਆ ਹੈ। ਅਸੀਂ ਗੁਰਮੁਖੋ ਬਹੁਤਾਂਤ ਮਨੁੱਖ ਜਿਹੜਾ ਹੈ ਨਾ, ਬਹੁਤਾਂਤ ਜਿਹੜੀ ਗਿਣਤੀ ਆਪਾਂ ਦੇਖਦੇ ਹਾਂ, ਉਹ ਇੰਦਰੀਆਂ ਦੇ ਸਾਹਮਣੇ ਹਾਰੀ ਪਈ ਹੈ। ਗੁਰੂ ਸਾਨੂੰ ਕੀ ਸਿਖਾਉਂਦਾ ਹੈ? ਗੁਰੂ ਸਿਖਾਉਂਦਾ ਇੰਦਰੀਆਂ ਨੂੰ ਜਿੱਤਣਾ ਕਿਵੇਂ ਹੈ। ਅੱਖਾਂ ਮੂਹਰੇ ਅਸੀਂ ਹਾਰੇ ਬੈਠੇ ਹਾਂ। ਮਨ ਕਹਿੰਦਾ ਗੁਰਦੁਆਰੇ ਜਾਣਾ, ਅੱਖਾਂ ਕਹਿੰਦੀਆਂ ਨਹੀਂ ਕਿਤੇ ਬਾਹਰ ਜਾਣਾ, ਅੱਖਾਂ ਦੀ ਮੰਨ ਲੈਂਦੇ ਹਾਂ। ਅੱਖਾਂ ਮੂਹਰੇ ਹਾਰ ਗਏ ਨਾ, ਜੀਭ ਦੇ ਮੂਹਰੇ ਹਾਰੇ ਬੈਠੇ ਹਾਂ ਅਸੀਂ ਸਾਰੇ। ਬੰਦਾ ਕਹਿੰਦਾ ਜੀ ਤਾਕਤ ਬਹੁਤ ਹੈ ਮੇਰੇ 'ਚ, ਜੀਭ ਦੇ ਸਵਾਦ ਅੱਗੇ ਹਾਰ ਜਾਂਦਾ। ਗੁਰੂ ਕਹਿੰਦਾ ਜੀਭ ਦੇ ਨਾਲ ਬਾਣੀ ਪੜ੍ਹਿਆ ਕਰ। ਜੀਭ ਕਹਿੰਦੀ ਹੈ ਮਿੱਠੇ ਮਿੱਠੇ ਸਵਾਦੀ ਭੋਜਨ ਚਾਹੀਦੇ ਹੈ। ਗੁਰਦੁਆਰੇ ਵੀ ਆਉਂਦਾ, ਬਾਣੀ ਨੂੰ ਛੱਡ ਕੇ ਸਵਾਦੀ ਭੋਜਨ ਪਿੱਛੇ ਭੱਜਦਾ। ਅਰਥ ਕੀ ਬਣਿਆ? ਜੀਭ ਦੀ ਡਿਮਾਂਡ ਅੱਗੇ ਹਾਰ ਗਿਆ। ਗੁਰੂ ਦੀ ਨਹੀਂ ਮੰਨੀ, ਜੀਭ ਦੀ ਮੰਨ ਲਈ। ਇਹ ਤਾਂ ਜੀਭ ਨੇ ਕਿਹਾ ਨਾ ਸਵਾਦ ਚਾਹੀਦਾ। ਸ਼ੂਗਰ ਸੀ ਪਰ ਜੀਭ ਕਹਿੰਦੀ ਹੈ ਗੁਲਾਬ ਜਾਮਣਾ ਚਾਹੀਦੀਆਂ। ਅਰਥ ਕੀ ਬਣਿਆ? ਵੀ ਜੀਭ ਦੇ ਅੱਗੇ ਹਾਰ ਗਿਆ, ਅੱਖਾਂ ਦੇ ਅੱਗੇ ਹਾਰਿਆ, ਕੰਨਾਂ ਦੇ ਅੱਗੋਂ ਅੱਗੇ ਹਾਰੇ ਪਏ ਆ, ਚਮੜੀ ਦੇ ਅੱਗੇ ਅਸੀਂ ਹਾਰੇ ਪਏ ਆ। ਜੋ ਚਮੜੀ ਚਾਹੁੰਦੀ ਹੈ ਉਹ ਚਾਹੀਦਾ। ਪਾਤਸ਼ਾਹ ਕਹਿੰਦੇ ਅਪਰਸ ਕੌਣ, ਪਵਿੱਤਰ ਕੌਣ, ਗੁਰੂ ਕਾ ਪੂਰਨ ਸਿੱਖ ਕੌਣ? ਇੰਦਰੀ ਜਿੱਤ, ਜਿਹਨੇ ਆਪਣੀਆਂ ਇੰਦਰੀਆਂ ਨੂੰ ਜਿੱਤ ਲਿਆ, ਅੱਖਾਂ ਨੂੰ, ਜ਼ੁਬਾਨ ਨੂੰ, ਚਮੜੀ ਨੂੰ, ਆਪਣੀ ਕੰਨਾਂ ਨੂੰ ਜਿੱਤ ਲਿਆ। ਅਰਥ ਕੀ ਬਣਿਆ? ਹੁਣ ਗੁਰੂ ਜੋ ਗੁਰੂ ਕਹਿੰਦਾ ਕੰਨ ਉਹ ਸੁਣਦੇ ਐ, ਆਪਣੀ ਮਰਜ਼ੀ ਨਹੀਂ ਕਰਦੇ।
ਅੱਖਾਂ ਉਹ ਦੇਖਦੀਆਂ ਜੋ ਗੁਰੂ ਕਹਿੰਦਾ, ਅੱਖਾਂ ਤੇ ਜਿੱਤ ਪ੍ਰਾਪਤ ਕਰ ਲਈ। ਜ਼ਬਾਨ ਉਹ ਬੋਲਦੀ ਹੈ ਜੋ ਗੁਰੂ ਕਹਿੰਦਾ, ਜੀਭ ਦੇ ਉੱਤੇ ਜਿੱਤ ਪ੍ਰਾਪਤ ਕਰ ਲਈ। ਇੰਜ ਹੁੰਦਾ ਇੰਦਰੀਆਂ ਨੂੰ ਜਿੱਤਣਾ। ਜੇ ਲਾਲਚ ਛੱਡ ਦਈਏ ਨਾ ਤੇ ਇਹ ਕੰਮ ਔਖਾ ਨਹੀਂ ਹੈ ਬਹੁਤਾ। ਖਾਣ ਦਾ ਲਾਲਚ ਛੱਡ ਦਈਏ ਗੁਰਮੁਖੋ, ਜਿੱਤ ਜਾਵਾਂਗੇ ਜ਼ਬਾਨ ਤੋਂ। ਸ਼ੋਭਾ ਵਡਿਆਈ ਦਾ ਲਾਲਚ ਛੱਡ ਦਈਏ, ਜਿੱਤ ਜਾਵਾਂਗੇ ਕੰਨਾਂ ਤੋਂ। ਔਖਾ ਨਹੀਂ ਹੈ ਕੰਮ, ਪਰ ਤ੍ਰਿਸ਼ਨਾ ਤੇ ਲਾਲਚ ਸਾਨੂੰ ਹਰਾ ਦਿੰਦਾ ਹੈ। ਸਭ ਤੋਂ ਪਹਿਲਾਂ ਬੰਦਾ ਬਾਹਰੋਂ ਨਹੀਂ ਹਾਰਦਾ, ਆਪਣੇ ਸਰੀਰਕ ਇੰਦਰੀਆਂ ਤੋਂ ਹਾਰਦਾ ਮਨੁੱਖ। ਇਸ ਕਰਕੇ ਇੰਦਰੀ ਜਿੱਤ, ਜਿਹੜਾ ਮਨੁੱਖ ਆਪਣੀਆਂ ਇੰਦਰੀਆਂ ਨੂੰ ਜਿੱਤ ਲੈਂਦਾ ਹੈ, ਪੰਚ ਦੋਖ ਤੇ ਰਹਿਤ, ਪੰਜਾਂ ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੋਂ, ਹੰਕਾਰ ਤੋਂ ਰਹਿਤ ਹੋ ਗਿਆ। ਪਾਤਸ਼ਾਹ ਕਹਿੰਦੇ ਐਸਾ ਤੇ ਕੋਈ ਕਰੋੜਾਂ ਵਿੱਚੋਂ ਇੱਕ ਅੱਧਾ ਹੀ ਮਿਲਦਾ ਨਾ ਗੁਰਮੁਖ। ਐਸਾ ਮਨੁੱਖ ਤੇ ਕਰੋੜਾਂ ਵਿੱਚੋਂ ਕੋਈ ਇੱਕ ਹੀ ਮਿਲਦਾ ਹੈ। ਪਾਤਸ਼ਾਹ ਕਹਿੰਦੇ ਜਿਹੜਾ ਐਸਾ ਕਰੋੜਾਂ ਵਿੱਚੋਂ ਇੱਕ ਅੱਧਾ ਮਿਲ ਗਿਆ ਨਾ, ਨਾਨਕ ਕੋਟ ਮਧੇ ਕੋ ਐਸਾ ਅਪਰਸ, ਉਹ ਮਨੁੱਖ ਅਪਰਸ ਹੈ, ਉਹ ਮਨੁੱਖ ਪਵਿੱਤਰ ਹੈ, ਉਹ ਮਨੁੱਖ ਨਿਰਮਲ ਹੈ। ਪਾਤਸ਼ਾਹ ਕਹਿੰਦੇ ਜੋਗੀਓ, ਜੇ ਤੁਹਾਡੇ ਵਿੱਚੋਂ ਕੋਈ ਇੱਕ ਅੱਧਾ ਐਸਾ ਬੈਠਾ ਹੈ ਤੇ ਮੈਂ ਵੀ ਉਸ ਨੂੰ ਅਪਰਸ ਕਹਿੰਦਾ ਹਾਂ, ਪਵਿੱਤਰ ਆਖਦਾ ਹਾਂ। ਪਾਤਸ਼ਾਹ ਕਿਰਪਾ ਕਰਨ, ਗੁਰੂ ਦੇ ਬਚਨਾਂ ਦੀ ਇਹ ਦਾਤ ਕਿਣਕਾ ਮਾਤਰ ਅਰਦਾਸ ਕਰੀਏ, ਪਾਤਸ਼ਾਹ ਸਾਡੀ ਵੀ ਝੋਲੀ ਪਾ ਦਿਓ। ਗੁਰੂ ਪਾਤਸ਼ਾਹ ਰਹਿਮਤਾਂ ਕਰਨਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਆਖੋ।